Patiala Police ਦਾ ਵੱਡਾ ਐਕਸ਼ਨ, ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਜਿਸਮ ਫਰੋਸ਼ੀ ਦਾ ਧੰਦਾ, ਜਿਨ੍ਹਾਂ ਵਿੱਚੋਂ ਫੜੀਆਂ ਗਈਆਂ 8 ਵਿਦੇਸ਼ੀ ਕੁੜੀਆਂ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਪਟਿਆਲਾ ਪੁਲਿਸ ਸਪੈਸ਼ਲ ਸੈੱਲ ਵੱਲੋਂ ਸਪਾ ਸੈਂਟਰ ਦੀ ਆੜ ਦੇ ਵਿੱਚ ਚਲਾਏ ਜਾ ਰਹੇ ਜਿਸਮ ਫਰੋਸ਼ੀ ਦੇ ਧੰਦੇ ਤੇ ਵੱਡਾ ਐਕਸ਼ਨ। ਪਟਿਆਲਾ ਪੁਲਿਸ ਦੇ ਦੋ ਸਪਾ ਸੈਂਟਰ ਉੱਤੇ ਰੇਡ ਮਾਰ ਕੇ ਜਿਸ ਦੇ ਵਿੱਚ 16 ਕੁੜੀਆਂ, ਜਿਨ੍ਹਾਂ ਵਿੱਚੋਂ 8 ਵਿਦੇਸ਼ੀ ਕੁੜੀਆਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ।
ਹਾਂਜੀ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀਆਂ ਹੋਈਆਂ ਨੇ, ਉਹਦੇ ਤਹਿਤ ਕੱਲ੍ਹ ਕਾਰਵਾਈ ਕਰਦੇ ਹੋਏ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਪਟਿਆਲਾ ਸਪੈਸ਼ਲ ਸੈੱਲ ਵੱਲੋਂ ਤੇ ਥਾਣਾ ਅਰਬਨ ਅਸਟੇਟ ਦੀ ਪੁਲਿਸ ਪਾਰਟੀ ਵੱਲੋਂ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਤੇ ਦੋ ਸਪਾ ਸੈਂਟਰ, ਇੱਕ ਆਰਕ ਨਾਂ ਦਾ, ਇੱਕ ਸਨਸ਼ਾਈਨ ਨਾਂ ਦਾ, ਉੱਥੇ ਰੇਡਸ ਕੀਤੀਆਂ ਗਈਆਂ, ਜਿੱਥੇ ਕਿ ਇਲੀਗਲ ਐਕਟੀਵਿਟੀਜ਼ ਹੋਣੀਆਂ ਪਾਈਆਂ ਗਈਆਂ ਤੇ ਜਿਸ ਦੇ ਤਹਿਤ ਉੱਥੋਂ 16 ਲੜਕੀਆਂ ਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਥਾਣਾ ਅਰਬਨ ਅਸਟੇਟ ਵਿਖੇ ਐਫਆਈਆਰ ਦਰਜ ਕੀਤੀ ਗਈ ਹੈ ਤੇ ਉਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾ ਰਿਹਾ।
ਸਰ, ਫੋਰਨਰ ਕਿੰਨੇ ਨੇ ਜੀ ਤੇ?
ਉਹਦੇ ਚੋਂ 16 ਟੋਟਲ 16 ਲੜਕੀਆਂ ਗ੍ਰਿਫਤਾਰ ਕੀਤੀਆਂ ਗਈਆਂ, ਜਿਹਦੇ ਚੋਂ 8 ਲੜਕੀਆਂ ਥਾਈਲੈਂਡ ਦੀਆਂ ਆਪਣੇ ਆਪ ਨੂੰ ਦੱਸ ਰਹੀਆਂ ਨੇ।
ਸਰ, ਮਾਈਨਰ ਵੀ ਹੈ ਕੋਈ ਜੀ?
ਨਹੀਂ, ਮੇਜਰ ਹੀ ਨੇ ਤਕਰੀਬਨ।
ਸਰ, ਜਿਹੜੇ ਥਾਈਲੈਂਡ ਦੀਆਂ ਲੜਕੀਆਂ ਦੱਸ ਰਹੇ ਹੋ, ਇੱਥੇ ਲੀਗਲ ਰਹਿ ਰਹੀਆਂ ਨੇ, ਕਿਸ ਤਰ੍ਹਾਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਹੁਣ ਉਹਨਾਂ ਦਾ ਵੀਜ਼ਾ ਵਗੈਰਾ ਚੈੱਕ ਕਰਾਂਗੇ, ਐਮਬੈਸੀ ਨਾਲ ਤਾਲਮੇਲ ਕਰਕੇ ਸਾਰਾ ਉਹ ਚੈੱਕ ਕੀਤਾ ਜਾਊਗਾ।
ਸਰ, ਕਦ ਤੋਂ ਚੱਲ ਰਿਹਾ ਸੀਗਾ ਇਹ?
ਇਹ ਹੁਣ ਪਤਾ ਲੱਗਿਆ ਵੀ ਔਨ ਆਫ ਜਾਂ 2-3 ਮਹੀਨਿਆਂ ਤੋਂ ਇਹ ਚਲਾ ਰਹੇ ਸੀਗੇ। ਸ਼ਟਰ ਵਗੈਰਾ ਬੰਦ ਰੱਖਦੇ ਸੀਗੇ ਤੇ ਮਤਲਬ ਓਪਨਲੀ ਨਹੀਂ ਸੀ ਚਲਾਉਂਦੇ ਤੇ ਚੋਰੀ ਛੁਪੇ ਚਲਾਉਂਦੇ ਸੀ, ਤਾਂ ਹੀ ਸਾਨੂੰ ਕੱਲ੍ਹ ਇਹ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਉਹਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ।
ਸਰ, ਓਨਰ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਦੋਨਾਂ ਸਪਾ ਸੈਂਟਰਾਂ ਦੇ ਓਨਰਾਂ ਦੇ ਉੱਤੇ ਬਾਈ ਨੇਮ ਐਫਆਈਆਰ ਰਜਿਸਟਰ ਕੀਤੀ ਗਈ ਹੈ।
ਕੀ ਨਾਮ?
ਤੇ ਉਹ ਫਰਾਰ ਨੇ, ਉਹ ਮੌਜੂਦ ਨਹੀਂ ਸੀ ਜਦੋਂ ਰੇਡ ਹੋਈਆਂ ਉੱਥੇ ਤੇ ਹੁਣ ਵੀ ਭੱਜੇ ਹੋਏ ਨੇ।
ਕੀ ਨਾਮ?
ਸਾਨੂੰ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਨਾਮ ਨੇ?
ਇੱਕ ਕਰਮਜੀਤ ਸਿੰਘ ਨਾਂ, ਇੱਕ ਜਤਿੰਦਰ ਸਿੰਘ ਨਾਂ।
ਸਰ, ਕੋਈ ਰਹਿਣ ਦਾ ਪਤਾ ਲੱਗਿਆ ਜੀ, ਕਿੱਥੇ ਰਹਿ ਰਹੀਆਂ ਸੀ ਇਹ ਕੁੜੀਆਂ ਜਿਹੜੀਆਂ?
ਇਹ ਉੱਥੇ ਹੀ ਇਹਨਾਂ ਨੂੰ ਇਹ ਆਪਣੇ ਸਪਾ ਸੈਂਟਰਾਂ ਦੇ ਉੱਤੇ ਥੱਲੇ ਹੀ ਜਿਵੇਂ ਫਲੋਰ ਤੇ ਇਹਨਾਂ ਨੂੰ ਕਮਰੇ ਵਗੈਰਾ ਮੁਹੱਈਆ ਕਰਾਏ ਹੋਏ ਸੀ, ਉੱਥੇ ਇਹਨਾਂ ਨੂੰ ਠਹਿਰ ਦਿੱਤੀ ਹੋਈ ਸੀ।
ਸਰ, ਕੋਈ ਡਰੱਗਸ ਵਗੈਰਾ ਦਾ ਵੀ ਲੱਗਿਆ ਇਸ?
ਨਹੀਂ, ਉਹ ਕੋਈ ਡਰੱਗ ਵਾਲੀ ਕੋਈ ਗੱਲ ਨਹੀਂ ਸਾਹਮਣੇ।
ਜਿਹੜੇ ਮੁੰਡੇ ਫੜੇ ਗਏ, ਕਿੱਥੋਂ ਦੇ ਨੇ ਜੀ?
ਇਹ 24 ਮੁੰਡੇ ਨੇ ਜੀ, ਸਾਰਿਆਂ ਦੇ ਮੈਂ ਐਡਰੈਸ ਤੁਹਾਨੂੰ ਸ਼ੇਅਰ ਕਰ ਲੈਂਦੇ ਹਾਂ ਅਸੀਂ।
ਠੀਕ।
24 ਨੇ ਟੋਟਲ, ਲੜਕੇ ਲੜਕੀਆਂ।
ਸਰ, ਹੋਰ ਵੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦੀ ਰੇਡ ਹੋਈ ਹੋ ਸਕਦੀ ਹੈ?
ਸਰ, ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੀ ਚੈੱਕ ਰੱਖਿਆ ਜਾਊਗਾ। ਜੇ ਕਿਤੇ ਵੀ ਇਲੀਗਲ ਐਕਟੀਵਿਟੀ ਸਪਾ ਸੈਂਟਰਾਂ ਦੇ ਆੜ ਦੇ ਵਿੱਚ ਹੁੰਦੀ ਨਜ਼ਰ ਆਈ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ
ਸਰ, ਸਪਾ ਸੈਂਟਰ ਤੋਂ ਇਲਾਵਾ ਘਰਾਂ ਦੇ ਵਿੱਚ ਵੀ ਕਈ ਲੋਕ ਕਰ ਰਹੇ ਨੇ, ਉਹਨਾਂ ਤੇ ਵੀ ਕਾਰਵਾਈ?
ਉਹ ਵੀ ਤਾਂ ਤੁਸੀਂ ਵੀ ਸ਼ੇਅਰ ਕਰੋ, ਅਸੀਂ ਮੈਸੇਜ ਵੀ ਦਿੰਦੇ ਹਾਂ। ਜੇ ਕਿਸੇ ਨੂੰ ਪਤਾ ਲੱਗਦਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ।